ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕਵੈਸਟ ਹੈ ਤੁਹਾਡੇ ਗਾੜੀ ਸੱਜਣੋ, ਕਿਤੋਂ ਵੀ ਖਰੀਦਦਾਰੀ ਕਰਦੇ ਜੇ ਦੋ ਟਾਈਮ ਲਾਜ਼ਮੀ ਤਸੱਲੀ ਕਰਿਆ ਕਰੋ। ਲਾ ਦਿਓ ਗਾਈ। ਸੱਜਣੋ, ਪਹੁੰਚੇ ਹਾਂ ਪਿੰਡ ਬਟਾਰੀ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਤਹਿਸੀਲ ਬਾਬਾ ਬਕਾਲਾ ਸਾਹਿਬ, ਤੇ ਬਾਈ ਸਰਵਣ ਸਿੰਘ ਦੇ ਫਾਰਮ ਤੇ ਆਏ ਆ। ਦੋ ਵਹਿੜਾਂ ਸੱਜਣੋ ਤੁਹਾਨੂੰ ਵਿਖਾਉਣ ਲੱਗੇ ਆ ਪਿੰਡ ਤੋਂ, ਤੇ ਇੱਕ ਸੱਜਣੋ ਤੋਕੜ ਆ ਤੇ ਇੱਕ ਸੱਜਰ ਆ। ਬੜੇ ਜਾਇਜ਼ ਰੇਟ ਹੋਣਗੇ। ਕਰਦੇ ਆ ਗੱਲਬਾਤ, ਬਣੇ ਰਹੋ ਐਂਡ ਤੱਕ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ। ਸਤਿ ਸ਼੍ਰੀ ਅਕਾਲ ਬਾਬਾ ਜੀ।
ਹੋਰ ਸੁਣਾਓ?
ਚੜ੍ਹਦੀ ਕਲਾ, ਤੁਸੀਂ ਸੁਣਾਓ ਜੀ ਮਹਾਰਾਜ।
ਕਿਰਪਾ ਹੀ ਕਿਰਪਾ। ਤੇ ਦੋ ਆ ਨਾ ਵਹਿੜਾਂ?
ਹਾਂਜੀ, ਦੋ ਵਹਿੜਾਂ ਜੀ।
ਠੀਕ ਆ। ਪਹਿਲੋਂ ਐਡਰੈਸ ਕਰਾਈਏ ਨੋਟ ਕਰਾਂ।
ਹਾਂਜੀ।
ਪਿੰਡ?
ਪਿੰਡ ਬਟਾਰੀ ਜੀ, ਨਾਂ ਸਰਵਣ ਸਿੰਘ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ ਜੀ।
ਹਾਂ, ਤੇ ਮੋਬਾਈਲ ਨੰਬਰ ਜੀ?
ਸਤਾਨਵੇਂ ਸੱਤ ਇਕਾਨਵੇਂ ਚੁਰਾਸੀ ਜ਼ੀਰੋ ਅਠੱਤਰ ਜੀ।
ਠੀਕ ਆ।
ਇਹ ਤੇ WhatsApp ਚੱਲਦਾ ਜੀ।
ਠੀਕ ਹੈ ਜੀ। ਤੇ ਇਹ ਵੈੜ ਜਰਸੀ ਆ ਗਈ ਹਨਾ?
ਹਾਂਜੀ, ਦੂਸਰਾ ਸੂਆ ਜੀ, ਜਰਸੀ ਕ੍ਰਾਸ।
ਜਰਸੀ ਕਰਾਓ ਦੇ ਵਿੱਚ। ਤੇ ਦੁੱਧ ਕਿੰਨਾ ਹੋਊਗਾ?
ਦੁੱਧ ਵੀਰ ਜੀ ਗਿਆਰਾਂ ਕਿਲੋ ਆ, ਦਸ ਦੀ ਗਾਰੰਟੀ ਦੇਵਾਂਗੇ।
ਚਲੋ ਤੋਰੀਏ।
ਇੱਕ ਮਹੀਨਾ ਹੋ ਗਿਆ ਜੀ ਸੂਈ ਨੂੰ, ਬੱਚਾ ਮਗਰ ਜੇ।
ਅੱਛਾ। ਹਾਂ,
ਆਪਣੀ ਤਸੱਲੀ ਕਰਕੇ ਜਿੱਦਾਂ ਮਰਜ਼ੀ ਭੈਣ ਭਰਾ, ਇਹ ਨਹੀਂ ਵੀ ਛੜਾਕਲ ਹੋਊਗੀ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ, ਬਾਲਟੀ ਰੱਖ ਕੇ ਆ ਜਾ ਪੁੱਤ।
ਹਾਂ, ਠੀਕ ਹੈ। ਲਓ ਜੀ, ਲਓ ਜੀ, ਇਹਨੂੰ ਤੋਰ ਦੋ।
ਇੱਧਰ ਨੂੰ ਤੋਰ ਲਈ, ਜਗ੍ਹਾ ਉਦਾਂ ਦੀ ਆ।
ਦੁੱਧ ਦਸ ਕਿਲੋ
ਗਾਰੰਟੀ ਵਾਲਾ ਜੀ,
ਠੀਕ ਹੈ। ਲਓ ਜੀ,
ਠੰਡੀ ਸੀਲ ਫਿਰ ਜਿੱਦਾਂ ਮਰਜ਼ੀ, ਇਹ ਨਹੀਂ ਵੀ ਅੰਦਰ ਹੀ, ਇੱਥੇ ਭਾਵੇਂ ਬਹਿ ਜਾਓ ਥੱਲੇ।
ਬਹਿ ਕੇ ਵਿਖਾ ਦਿਓ।
ਹਾਂਜੀ, ਕੋਈ ਗੱਲ ਨਹੀਂ, ਆਵੇ ਮੋੜ ਕੇ ਨਾ ਆ ਲਓ, ਜਿੱਦਾਂ ਮਰਜ਼ੀ।
ਠੀਕ ਹੈ,
ਇਹ ਚਵਾਈ ਮੱਝ ਵਾਲੀ।
ਇੱਧਰ ਨੂੰ ਦਿਖਾਇਓ। ਠੀਕ ਹੈ।
ਹਾਂਜੀ, ਇਹ ਭੈਣ ਭਰਾ ਆਖੂ ਵੀ ਮੱਝ ਹੀ ਲੈ ਲਈ ਆ, ਗਾਈ ਕਾਹਦੀ ਆ। ਛੇ ਪੰਜ ਫੈਂਡ ਆਉਂਦੀ ਆ।
ਅੱਛਾ ਜੀ,
ਹਾਂਜੀ,
ਠੀਕ ਹੈ ਜੀ। ਤੇ ਰੇਟ ਕਿੰਨਾ ਕਰ ਦਈਏ?
ਰੇਟ ਬਿਲਕੁਲ ਜਾਇਜ਼ ਹੈ ਜੀ, ਕੋਈ ਆਪਾਂ ਚਾਲੀ ਨਹੀਂ, ਪੰਤਾਲੀ ਨਹੀਂ, ਪੈਂਤੀ ਹਜ਼ਾਰ।
ਹਾਂਜੀ, ਪੈਂਤੀ ਹਜ਼ਾਰ ਦੀ।
ਹਾਂ ਨਾ ਬੱਤੀ ਦੀ।
ਠੀਕ ਆ।
ਹਾਂਜੀ, ਦੋ ਟਾਈਮ ਤਿੰਨ ਟਾਈਮ ਭੈਣ ਭਰਾ ਕੋਈ ਚੋ ਕੇ ਆਪਣੀ ਤਸੱਲੀ ਕਰਕੇ ਖੜੇ ਜੀ।
ਲਓ ਜੀ, ਬਾਅਦ ਚ ਕੋਈ ਲਾਮੇ ਵਾਲੀ ਗੱਲ ਨਹੀਂ ਹਨਾ।
ਹਾਂਜੀ, ਇਹੋ ਜੀ ਗੱਲ ਨਹੀਂ ਕੋਈ ਵੀ, ਇਹ ਲੱਤ ਛੜ ਮਾਰੂਗੀ।
ਹਾਂ, ਠੀਕ ਆ,
ਇੱਧਰ ਦੀ ਵਿਖਾ ਲਿਓ ਭਾਵੇਂ, ਭਾਵੇਂ ਇਸ ਬੰਨੇ ਦੀ ਬੈਠੇ ਰਹੋ, ਕੋਈ ਚੱਕਰ ਨਹੀਂ।
ਠੀਕ ਆ, ਠੀਕ ਹੈ। ਕੋਈ ਨਹੀਂ, ਤੇ ਬੱਤੀ ਹਜ਼ਾਰ ਦੇ ਆ ਅੱਗੇ।
ਹਾਂਜੀ, ਇਹ ਤੋਕੜੇ ਵੈੜ ਜੀ, ਤਿੰਨ ਮਹੀਨੇ ਹੋ ਗਏ ਸੂਈ ਨੂੰ।
ਹਾਂ, ਦੋ ਤਿੰਨ ਮਹੀਨੇ। ਦੁੱਧ ਕਿੰਨਾ ਜੀ?
ਹਾਂਜੀ, ਦੁੱਧ ਸੱਤ ਕਿਲੋ ਜੀ, ਛੇ ਦੀ ਗਾਰੰਟੀ ਦਿਆਂਗੇ।
ਅੱਛਾ, ਠੀਕ ਆ।
ਹਾਂਜੀ,
ਤੋਰੀਏ ਮਾੜਾ ਜਿਹਾ ਇਹਨੂੰ।
ਆਇਆ
ਲਓ ਜੀ,
ਦੂਜਾ ਸੂਆ,
ਠੀਕ ਹੈ ਜੀ। ਦੂਜਾ ਸੂਆ। ਲਓ ਸੱਜਣੋ, ਲੈ ਆਓ।
ਇਹ ਵੀ ਉਹੋ ਜਿਹੀ ਨਹੀਂ ਕਿ ਕੋਈ ਲੱਤਾਂ ਛੜੀਆਂ ਵਾਲੀ ਆ।
ਨਹੀਂ, ਕੋਈ ਗੱਲ ਨਹੀਂ ਜੀ।
ਠੰਡੀ ਸੀਲ ਆ, ਜਿੱਦਾਂ ਮਰਜ਼ੀ ਇਦਾਂ ਬਹਿ ਕੇ, ਕੋਈ ਭਾੜਾ ਨਹੀਂ ਪਾਉਣਾ, ਕੁਛ ਨਹੀਂ ਪਾਉਣਾ, ਐਦਾਂ ਹੀ ਚੋਣੀ ਆ।
ਠੀਕ ਆ, ਲੈ ਆਓ। ਇਹਦੇ ਕੋਲ ਦੁੱਧ ਛੇ ਕਿਲੋ ਆ।
ਹਾਂਜੀ, ਹੋਊਗਾ ਵਾਧੀ, ਛੇ ਕਿਲੋ ਦੀ ਗਰੰਟੀ ਦਿਆਂਗੇ।
ਹੂੰ, ਠੀਕ ਆ। ਤੇ ਰੇਟ ਇਹਦਾ ਬਾਈ ਜੀ?
ਰੇਟ ਇਹਦਾ ਕੋਈ ਬਾਈ ਅਠਾਰਾਂ ਨਹੀਂ, ਵੀਹ ਨਹੀਂ, ਹਾਂ ਨਾ ਪੰਦਰਾਂ ਹਜ਼ਾਰ ਦੇ।
ਹਾਂ, ਪੰਦਰਾਂ ਦੀ ਹੋਰ ਨਾ ਯਾਦ ਛੱਡ ਦਈਏ, ਚੌਦਾਂ ਦੀ ਨਾ ਦੇ ਦਈਏ ਐਂਡ।
ਹਾਂਜੀ ਹਾਂਜੀ, ਧੱਕਾ ਆ ਜੂਗਾ।
ਵੇਖ ਲਓ।
ਚਲੋ ਕੋਈ ਗੱਲ ਨਹੀਂ ਮਹਾਰਾਜ, ਤੁਹਾਨੂੰ ਨਹੀਂ ਮੋੜਦੇ।
ਠੀਕ ਆ, ਚੌਦਾਂ ਹਜ਼ਾਰ ਦੀ ਹੈ ਨਾ।
ਚੌਦਾਂ ਹਜ਼ਾਰ ਦੀ ਠੰਡੀ ਸੀਲ, ਭਾਵੇਂ ਨਿੱਕਾ ਜਿਹਾ ਬੱਚਾ ਚੋਲੇ, ਲੱਤ ਮਾਰਨ ਦਾ ਨਹੀਂ ਪਤਾ।
ਠੀਕ ਆ, ਠੀਕ ਆ। ਅੱਛਾ,
ਵੇਖੋ ਸਾਹਮਣ ਸੁੰਮਣ ਵਾਲੀ, ਵੇਖੋ ਜੀ ਜੂ ਕਿੱਦਾਂ ਪਏ ਆ।
ਹੂੰ,
ਤੇ ਆ ਵੀ ਦੁੱਧ ਅੱਠ ਕਿਲੋ ਸਿਆਲ ਦੇਈ ਜੂ ਰਮਾਨ ਨਾਲ।
ਓਕੇ, ਇਹਨੂੰ ਵੀ ਠੀਕ ਆ। ਲਓ ਜੀ ਸੱਜਣੋ, ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ।